ਇਹ ਦੁਨੀਆ ਉੱਤੇ ਹੁਕਮ ਚਲਾਇਆ, ਕਰਦਾ ਰਿਹਾ ਜੋ ਮਨ ਆਇਆ। ਦੁਨੀਆ ਉੱਤੇ ਹੁਕਮ ਚਲਾਇਆ, ਕਰਦਾ ਰਿਹਾ ਜੋ ਮਨ ਆਇਆ। ਅਜੇ ਮੂਰਖਾ ਸਮਝ ਵੇ ਤੂੰ ਵਕਤ ਅਖੀਰੀ ਨੇੜੇ ਆਇਆ। ਅਜੇ ਮੂਰਖਾ ਸਮਝ ਵੇ ਤੂੰ ਵਕਤ ਅਖੀਰੀ ਨੇੜੇ ਆਇਆ। ਆ ਗਈ ਚਿੱਠੀ ਧੁਰ ਦਰਗਾਹੋਂ ਧਰਮ ਰਾਜ ਦੀ ਕੱਲੀ। ਆ ਗਈ ਚਿੱਠੀ ਧੁਰ ਦਰਗਾਹੋਂ ਧਰਮ ਰਾਜ ਦੀ ਕੱਲੀ। ਫੜ ਲਿਆ ਜਮਦੂਤਾਂ ਨੇ ਜਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਇਹ ਫੜਨਾ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਪਾਪਾਂ ਦੇ ਵਿੱਚ ਉਮਰ ਬਿਤਾ ਲਈ, ਕੋਈ ਨੇਕੀ ਦਾ ਕੰਮ ਨਾ ਕਰਿਆ। ਪਾਪਾਂ ਦੇ ਵਿੱਚ ਉਮਰ ਬਿਤਾ ਲਈ, ਕੋਈ ਨੇਕੀ ਦਾ ਕੰਮ ਨਾ ਕਰਿਆ।
ਪਾਪਾਂ ਦੇ ਵਿੱਚ ਉਮਰ ਗੁਜ਼ਾਰੀ, ਕੋਈ ਨੇਕੀ ਦਾ ਕੰਮ ਨਾ ਕਰਿਆ। ਪਾਪਾਂ ਦੇ ਵਿੱਚ ਉਮਰ ਗੁਜ਼ਾਰੀ, ਕੋਈ ਨੇਕੀ ਦਾ ਕੰਮ ਨਾ ਕਰਿਆ।
ਅੰਤ ਸਮੇਂ ਸਭ ਮੁਖ ਮੋੜ ਗਏ ਜਿਨ੍ਹਾਂ ਦਾ ਤੂੰ ਹੋ ਹੋ ਮਰਿਆ। ਅੰਤ ਸਮੇਂ ਸਭ ਮੁਖ ਮੋੜ ਗਏ ਜਿਨ੍ਹਾਂ ਦਾ ਤੂੰ ਹੋ ਹੋ ਮਰਿਆ।
ਅੰਤ ਸਮੇਂ ਉਹ ਮੁਖ ਮੋੜ ਗਏ ਜਿਨ੍ਹਾਂ ਦਾ ਤੂੰ ਹੋ ਮਰਿਆ। ਅੰਤ ਸਮੇਂ ਉਹ ਮੁਖ ਮੋੜ ਗਏ ਜਿਨ੍ਹਾਂ ਦਾ ਤੂੰ ਹੋ ਮਰਿਆ।
ਖਾਣ ਤੇਰੇ ਨੂੰ ਖਾਣ ਦੇ ਲਈ ਉਹ ਨਿਤ ਪਾਉਂਦੇ ਸੀ ਜੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਲਿਖਿਆ ਵਿੱਚ ਗੁਰਬਾਣੀ ਹੈ ਜੀ ਸੋਲਾਂ ਆਨੇ ਸੱਚ ਸੁਣਾਇਆ। ਲਿਖਿਆ ਵਿੱਚ ਗੁਰਬਾਣੀ ਹੈ ਜੀ ਸੋਲਾਂ ਆਨੇ ਸੱਚ ਸੁਣਾਇਆ।
ਲਿਖਿਆ ਵਿੱਚ ਗੁਰਬਾਣੀ ਹੈਗੀ ਸੋਲਾਂ ਆਨੇ ਸੱਚ ਸੁਣਾਇਆ। ਲਿਖਿਆ ਵਿੱਚ ਗੁਰਬਾਣੀ ਹੈਗੀ ਸੋਲਾਂ ਆਨੇ ਸੱਚ ਸੁਣਾਇਆ।
ਵੱਡਾ ਹੋਇਆ ਦੁਨੀਦਾਰ ਤੇ ਗਲ ਵਿੱਚ ਸੰਗਲ ਘੱਟ ਚਲਾਇਆ। ਵੱਡਾ ਹੋਇਆ ਦੁਨੀਦਾਰ ਤੇ ਗਲ ਵਿੱਚ ਸੰਗਲ ਘੱਟ ਚਲਾਇਆ।
ਵੱਡਾ ਹੋਇਆ ਦੁਨੀਦਾਰ ਤੇ ਗਲ ਵਿੱਚ ਸੰਗਲ ਘੱਟ ਚਲਾਇਆ। ਵੱਡਾ ਹੋਇਆ ਦੁਨੀਦਾਰ ਗਲ ਵਿੱਚ ਸੰਗਲ ਘੱਟ ਚਲਾਇਆ।
ਲੇਖਾ ਕਰਕੇ ਜਦ ਸਮਝਾਇਆ ਹੋ ਗਈ ਫੇਰ ਤਸੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ, ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਅੰਤ ਮਿਲੀ ਜਗ੍ਹਾ ਸਾਢੇ ਤਿੰਨ ਹੱਥ ਮਰ ਗਿਆ ਮੇਰੀ ਮੇਰੀ ਕਰਦਾ। ਅੰਤ ਮਿਲੀ ਜਗ੍ਹਾ ਸਾਢੇ ਤਿੰਨ ਹੱਥ ਮਰ ਗਿਆ ਮੇਰੀ ਮੇਰੀ ਕਰਦਾ।
ਅੰਤ ਮਿਲੀ ਸਾਡੇ ਤਿੰਨ ਹੱਥ ਮਰ ਗਿਆ ਮੇਰੀ ਮੇਰੀ ਕਰਦਾ। ਅੰਤ ਸਮੇਂ ਮੇਰਾ ਹਰ ਬੰਦ, ਅੰਤ ਸਮੇਂ ਮੇਰੀ ਮਰ ਗਿਆ।
ਚੱਕ ਬਣਾ ਨੂੰ ਲੈ ਚੱਲੇ ਜੋ ਕਹਿੰਦਾ ਸੀ ਮੈਂ ਮਾਲਕ ਕਰਦਾ। ਚੱਕ ਬਣਾ ਨੂੰ ਲੈ ਚੱਲੇ ਜੋ ਕਹਿੰਦਾ ਸੀ ਮੈਂ ਮਾਲਕ ਕਰਦਾ।
ਚੱਕ ਬਣਾ ਨੂੰ ਲੈ ਚੱਲੇ ਜੋ ਕਹਿੰਦਾ ਸੀ ਮੈਂ ਮਾਲਕ ਕਰਦਾ। ਜੱਟ ਬਣਾ ਵਿੱਚ ਲੈ ਚੱਲੇ ਜੋ ਕਹਿੰਦਾ ਸੀ ਮੈਂ ਮਾਲਕ ਕਰਦਾ।
ਖਾਲੀ ਆਇਆ ਖਾਲੀ ਤੁਰ ਗਿਆ ਛੱਡ ਕੇ ਪੂਣੀ ਛੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਦਰਗਾਹ ਦੇ ਵਿੱਚ ਮੌਜਾਂ ਮਾਨਣ ਜਿੰਨਾ ਹਰਦਮ ਨਾਮ ਤੇ ਆਇਆ। ਦਰਗਾਹ ਦੇ ਵਿੱਚ ਮੌਜਾਂ ਮਾਨਣ ਜਿੰਨਾ ਹਰਦਮ ਨਾਮ ਤੇ ਆਇਆ।
ਦਰਗਾਹ ਦੇ ਵਿੱਚ ਮੌਜਾਂ ਮਾਨਣ ਜਿੰਨਾ ਹਰਦਮ ਨਾਮ ਤੇ ਆਇਆ। ਦਰਗਾਹ ਦੇ ਵਿੱਚ ਮੌਜਾਂ ਮਾਨਣ ਜਿੰਨਾ ਹਰਦਮ ਨਾਮ ਤੇ ਆਇਆ।
ਲੋਕ ਸੁਖੀ ਪਰਲੋਕ ਸਹੇਲੇ ਆਉਣ ਜਾਣ ਦਾ ਭਰਮ ਮਟਾਇਆ। ਲੋਕ ਸੁਖੀ ਪਰਲੋਕ ਸਹੇਲੇ ਆਉਣ ਜਾਣ ਦਾ ਭਰਮ ਮਟਾਇਆ।
ਲੋਕ ਸੁਖੀ ਪਰਲੋਕ ਸਹੇਲੇ ਆਉਣ ਜਾਣ ਦਾ ਭਰਮ ਮਟਾਇਆ। ਲੋਕ ਸੁਖੀ ਪਰਲੋਕ ਤੇ ਆਉਣ ਜਾਣ ਦਾ ਭਰਮ ਮਟਾਇਆ।
ਹੋਰ ਸੂਬਿਆਂ ਵਾਲੇ ਨੇ ਹੁਣ ਸ਼ਰਨ ਗੁਰਾਂ ਦੀ ਮੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।
ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ। ਫੜ ਲਿਆ ਜਮਦੂਤਾਂ ਨੇ ਉਦੋਂ ਫਿਰ ਪੇਸ਼ ਕੋਈ ਨਾ ਚੱਲੀ।